ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਫੇਰ ਕੋਈ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੇਅਰ ਕਰਨ ਲੱਗੇ ਆਂ। ਅਸੀਂ ਦੋ ਹਜ਼ਾਰ ਦੋ ਦਾ ਜ਼ਿਕਰ ਕਰਦੇ ਆਂ, ਜਦੋਂ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਦੇ ਖਿਲਾਫ ਇੱਕ ਗੁੰਮਨਾਮ ਚਿੱਠੀ ਕੱਢੀ ਗਈ ਸੀ, ਜਾਣੀ ਕਿ ਡੇਰੇ ਨੂੰ ਬਦਨਾਮ ਕਰਨ ਵਾਸਤੇ, ਸਾਧ ਸੰਗਤ ਨੂੰ ਤੋੜਨ ਵਾਸਤੇ ਬੜੀਆਂ ਸਾਜ਼ਿਸ਼ਾਂ ਘੜੀਆਂ ਗਈਆਂ। ਪਰ ਉਸ ਵੇਲੇ ਬੜਾ ਸ਼ੋਰ ਮੱਚਿਆ ਲੋਕਾਂ ਦੇ ਵਿੱਚ। ਉਹ ਅਖਬਾਰ ਨੂੰ ਲੋਕਾਂ ਨੇ ਫੋਟੋ ਕਾਪੀਆਂ ਕਰ ਕਰਕੇ ਵੰਡਿਆ। ਪਤਾ ਨਹੀਂ ਲੋਕਾਂ ਨੂੰ ਕੀ ਨਸ਼ਾ ਚੜ੍ਹ ਗਿਆ ਸੀ। ਤੇ ਅਸੀਂ ਵੀ ਪਿੰਡਾਂ ਵਿੱਚ ਰਹਿੰਦੇ ਸੀ ਤੇ ਪਿੰਡਾਂ ਵਿੱਚ ਹੀ ਉਹ ਲੋਕ ਰਹਿੰਦੇ ਸੀ, ਪਰ ਲੋਕਾਂ ਨੇ ਖੂਬ ਸ਼ੋਰ ਮਚਾਇਆ ਤੇ ਅਸੀਂ ਪਿੰਡਾਂ ਦੇ ਵਿੱਚ ਬੜੀ ਮਤਲਬ ਵੀ ਦਿਲ ਤੇ ਪੱਥਰ ਧਰ ਕੇ ਸਮਾਂ ਬਤੀਤ ਕੀਤਾ ਗਲੀਆਂ ਦੇ ਵਿੱਚ। ਪਰ ਉਧਰ ਸਾਡੇ ਗੁਰੂ ਦੇ ਬਚਨ ਸੀ, ਕਿਉਂਕਿ ਸਾਡੇ ਬਚਨ ਸਾਡੇ ਗੁਰੂ ਦੇ ਯਾਦ ਹੁੰਦੇ ਆ। ਗੁਰੂ ਜੀ ਕਹਿੰਦੇ ਸੀ, ਕੋਈ ਗੱਲ ਨਹੀਂ ਭਾਈ, ਇਹ ਨਿੰਦਕ ਹੰਭ ਜਾਣਗੇ ਤੇ ਸੱਚ ਕਦੇ ਹੰਭਦਾ ਨਹੀਂ, ਤੁਸੀਂ ਕਰੀ ਜਾਣ ਦਿਓ। ਨਿੰਦਿਆ ਕਰਨੀ ਮਤਲਬ ਵੀ ਇੱਕ ਸਾਬਣ ਜਿਵੇਂ ਲੀੜੇ ਨੂੰ ਚਿੱਟਾ ਕਰ ਦਿੰਦੀ ਹੈ, ਕੋਈ ਗੱਲ ਨਹੀਂ, ਜਿਹੜੀ ਨਿੰਦਿਆ ਹੁੰਦੀ ਹੈ ਬੰਦੇ ਦਾ ਸਭ ਕੁਝ ਸਾਫ਼ ਕਰ ਦਿੰਦੀ ਹੈ, ਤੁਸੀਂ ਕਰੀ ਜਾਣ ਦਿਓ, ਤੁਸੀਂ ਮਤਲਬ ਵੀ ਆਪਣੇ ਆਪ ਨੂੰ ਮਸਤ ਹੋ ਜਾਓ। ਤੇ ਅਸੀਂ ਮਸਤੀ ਵਿੱਚ ਮਸਤ ਰਹੇ। ਜਾਣੀ ਕਿ ਨਿੰਦਿਆ ਵੀ ਉਹ ਲੋਕ ਕਰਦੇ ਹੁੰਦੇ ਸੀ ਜਿਨ੍ਹਾਂ ਨੂੰ ਨਾ ਤਾਂ ਆਪਣੀ ਜ਼ਿੰਦਗੀ ਦਾ ਗਿਆਨ ਸੀ, ਨਾ ਮਤਲਬ ਵੀ ਉਹਨਾਂ ਨੂੰ ਆਪਣੇ ਆਪ ਦੀ ਸੋਝੀ ਸੀ। ਨਿੰਦਿਆ ਵੀ ਉਹ ਲੋਕ ਕਰਦੇ ਹੁੰਦੇ ਸੀ ਜਿਹੜੇ ਦੋ ਦੋ ਮਹੀਨੇ ਖੇਸ ਨਹੀਂ ਧੋਂਦੇ। ਸਿਆਲ ਦੇ ਮਹੀਨੇ ਤੁਸੀਂ ਵੇਖ ਲਿਓ ਨਾ ਪਿੰਡਾਂ ਦੇ ਵਿੱਚ ਦੋ ਦੋ ਮਹੀਨੇ ਖੇਸ ਨਹੀਂ ਧੋਂਦੇ, ਤੇ ਮਤਲਬ ਵੀ ਉਹ ਲੋਕ ਖੂਬ ਨਿੰਦਿਆ ਕਰਦੇ ਸੀ। ਪਰ ਸਾਨੂੰ ਸਾਡੇ ਗੁਰੂ ਨੇ ਇੱਕ ਮਸਤ ਕੀਤਾ ਸੀ ਵੀ ਕੋਈ ਗੱਲ ਨਹੀਂ ਭਾਈ, ਮਸਤ ਰਹੋ, ਕੋਈ ਗੱਲ ਨਹੀਂ, ਇਹ ਨਿੰਦਿਆ ਕਰਨ ਵਾਲੇ ਹੰਭ ਜਾਣਗੇ ਪਰ ਸੱਚ ਨਹੀਂ ਹੰਭਦਾ। ਪਰ ਅੱਜ ਅਸੀਂ ਚੱਲਦੇ ਗਏ, ਚੱਲਦੇ ਗਏ, ਚੱਲਦੇ ਗਏ ਤੇ ਡੇਰਾ ਸੱਚਾ ਸੌਦਾ ਦੀ ਜਿਹੜੀ ਸੱਚਾਈ ਆ ਉਹ ਦੁਨੀਆ ਵਿੱਚ ਚੱਲ ਪਈ। ਹੁਣ ਅਸੀਂ ਵੀ ਬੋਲਾਂਗੇ ਯਾਰ। ਉਸ ਦਿਨ ਤੁਹਾਡਾ ਟਾਈਮ ਸੀ, ਅੱਜ ਸਾਡਾ ਟਾਈਮ ਹੈ। ਜਿਹੜੇ ਇਹ ਗੱਲ ਕਹਿੰਦੇ ਆ ਵੀ ਡੇਰਾ ਸੱਚਾ ਸੌਦਾ ਦੇ ਨਾਲ ਲੋਕ ਟੁੱਟ ਗਏ, ਅਸੀਂ ਅੱਜ ਉਹਨਾਂ ਨੂੰ ਇੱਕ ਜਵਾਬ ਦੇਣ ਜਾ ਰਹੇ ਹਾਂ, ਇੱਕ ਚੈਲੰਜ ਦੇਣ ਜਾ ਰਹੇ ਹਾਂ, ਜਿਨ੍ਹਾਂ ਨੇ ਦੋ ਹਜ਼ਾਰ ਦੋ ਤੋਂ ਲੈ ਕੇ ਖੂਬ ਨਿੰਦਿਆ ਕੀਤੀ, ਖੂਬ ਕੂੜ ਪ੍ਰਚਾਰ ਕੀਤਾ। ਅੱਜ ਅਸੀਂ ਉਹਨਾਂ ਨੂੰ ਚੈਲੰਜ ਕਰਨ ਜਾ ਰਹੇ ਹਾਂ। ਡੇਰਾ ਸੱਚਾ ਸੌਦਾ ਰਾਜਗੜ੍ਹ ਸਲਾਬਤਪੁਰਾ ਦੇ ਵਿੱਚ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਨੂੰ ਸਿਰਫ ਬਾਰਾਂ ਘੰਟਿਆਂ ਦੀ ਪਰਮਿਸ਼ਨ ਦਿੱਤੀ ਜਾਵੇ, ਸਿਰਫ ਬਾਰਾਂ ਘੰਟਿਆਂ ਦੀ ਸਰਕਾਰ ਵੱਲੋਂ, ਜਾਂ ਮਤਲਬ ਇੱਕ ਬਾਰਾਂ ਘੰਟਿਆਂ ਦੀ ਪਰਮਿਸ਼ਨ ਦਿੱਤੀ ਜਾਵੇ ਪੰਜਾਬ ਦੀ ਧਰਤੀ ਡੇਰਾ ਸੱਚਾ ਸੌਦਾ ਰਾਜਗੜ੍ਹ ਸਲਾਬਤਪੁਰਾ ਦੇ ਵਿੱਚ, ਤੇ ਫੇਰ ਤੁਸੀਂ ਦੇਖ ਲਿਓ ਵੀ ਤੁਹਾਡੀ ਨਿੰਦਿਆ ਦਾ ਕਿੰਨਾ ਕੁ ਅਸਰ ਹੋਇਆ ਪੰਜਾਬ ਦੇ ਉੱਤੇ ਜਾਂ ਸਾਧ ਸੰਗਤ ਦੇ ਉੱਤੇ ਕਿੰਨਾ ਕੁ ਅਸਰ ਹੋਇਆ, ਲੱਗ ਜੂਗਾ ਪਤਾ। ਫਿਰ ਅਸੀਂ ਦਾਅਵਾ ਠੋਕਦੇ ਆਂ ਕਿ ਡੇਰਾ ਸੱਚਾ ਸੌਦਾ ਦੀ ਨਿੰਦਿਆ ਕਰਨ ਵਾਲੇ ਹੰਭ ਗਏ, ਪਰ ਅਸੀਂ ਨਹੀਂ ਹੰਭੇ। ਸਾਡੀ ਸ਼ਰਧਾ ਸੀ, ਸਾਡਾ ਵਿਸ਼ਵਾਸ ਸੀ ਕਿ ਸਾਡੇ ਗੁਰੂ ਤੇ ਲੋਕ ਬਿਨਾਂ ਵਜ੍ਹਾ ਤੋਂ ਚਿੱਕੜ ਸੁੱਟਦੇ ਆ। ਸਾਡਾ ਗੁਰੂ, ਸਾਡਾ ਸਤਿਗੁਰ ਗਰੀਬਾਂ ਦਾ ਮਸੀਹਾ ਸੀ ਤੇ ਗਰੀਬਾਂ ਹੀ ਸਾਡੀ ਨਿੰਦਿਆ ਕਰਦੇ ਸੀ, ਕਿਉਂਕਿ ਸਾਨੂੰ ਪਤਾ ਸੀ ਵੀ ਇਹਨਾਂ ਦੇ ਤਾਂ ਦਿਮਾਗ ਦੇ ਉੱਤੇ ਠਿੱਕਰਾ ਮੁੱਦਾ ਹੈ, ਪ੍ਰਚਾਰਕ ਪ੍ਰਚਾਰ ਕਰੀ ਜਾਂਦੇ ਆ, ਟੀਵੀ ਚੈਨਲਾਂ ਤੇ ਚੱਲੀ ਜਾਂਦਾ ਹੈ। ਚਲੋ ਇਹਨਾਂ ਨੇ ਝੂਠ ਦੀ ਨਿੰਦਿਆ ਸੁਣੀ ਜਾਂਦੇ ਆ, ਕਰੀ ਜਾਣ ਦਿਓ, ਪਰ ਇੱਕ ਨਾ ਇੱਕ ਦਿਨ ਗੁਰੂ ਦੇ ਬਚਨ ਸੀ, ਜਿੱਤ ਸੱਚ ਦੀ ਹੁੰਦੀ ਹੈ। ਤੇ ਅਸੀਂ ਅੱਜ ਚੈਲੰਜ ਕਰਦੇ ਹਾਂ, ਸਾਡਾ ਸਤਿਗੁਰ ਗਰੀਬਾਂ ਦਾ ਮਸੀਹਾ ਸੀ। ਜਿਹੜੇ ਡੇਰਾ ਸੱਚਾ ਸੌਦਾ ਨਾਲ ਅਮੀਰ ਲੋਕ ਜੁੜੇ ਆ, ਉਹ ਕੀ ਕਰਦੇ ਆ? ਗਰੀਬਾਂ ਦਾ ਘਰ ਪਾਉਂਦੇ ਆ, ਗਰੀਬਾਂ ਦਾ ਇਲਾਜ ਕਰਾਉਂਦੇ ਆ, ਗਰੀਬਾਂ ਦੇ ਮਸੀਹੇ ਬਣਦੇ ਆ। ਸਾਡੇ ਸਤਿਗੁਰ ਨੇ ਗਰੀਬਾਂ ਦਾ ਮਸੀਹਾ ਬਣ ਕੇ ਆਇਆ ਤੇ ਇਹਨਾਂ ਲੋਕਾਂ ਦੇ ਉਸ ਸਮੇਂ ਖਲੋਪੜ ਪੁੱਠੇ ਕਰਤੇ ਸੀ, ਅਖਬਾਰ ਦੀਆਂ ਕਾਪੀਆਂ ਕਰਕੇ ਵੰਡੀਆਂ। ਪਰ ਅੱਜ ਅਸੀਂ ਚੈਲੰਜ ਦੇਣ ਜਾ ਰਹੇ ਹਾਂ ਨਿੰਦਕ ਲੋਕਾਂ ਨੂੰ, ਪੰਜਾਬ ਦੀ ਧਰਤੀ ਤੇ ਸਿਰਫ ਬਾਰਾਂ ਘੰਟੇ ਤੇ ਬਾਰਾਂ ਘੰਟੇ ਡੇਰਾ ਸੱਚਾ ਸੌਦਾ ਰਾਜਗੜ੍ਹ ਸਲਾਬਤਪੁਰਾ ਦੇ ਵਿੱਚ ਪਰਮਿਸ਼ਨ ਦਿੱਤੀ ਜਾਵੇ, ਫਿਰ ਲੱਗ ਜੂਗਾ ਪਤਾ ਨਿੰਦਕ ਲੋਕੋ ਤੁਹਾਡੀ ਨਿੰਦਿਆ ਦਾ ਪੰਜਾਬ ਦੇ ਉੱਤੇ ਜਾਂ ਪੰਜਾਬ ਦੀ ਸੰਗਤ ਤੇ ਕਿੰਨਾ ਕੁ ਅਸਰ ਹੋਇਆ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।